ਅਧਿਆਪਕ ਦਿਵਸ ਦੇ ਮੌਕੇ ਤੇ ਨਾਭਾ ਦੇ ਭਾਈ ਕਾਨ ਸਿੰਘ ਸਰਕਾਰੀ ਲੜਕੀਆਂ ਸਕੂਲ ਦੇ ਵਿੱਚ ਹਲਕਾ ਵਿਧਾਇਕ ਦੇਵਮਾਨ ਦੇ ਵੱਲੋਂ ਸਾਰੇ ਹੀ ਅਧਿਆਪਕਾਂ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਅਧਿਆਪਕ ਹੀ ਆਪਣੇ ਬੱਚਿਆਂ ਨੂੰ ਉੱਚ ਸਿੱਖਿਆ ਦੇ ਕੇ ਉੱਚੇ ਮੁਕਾਮ ਤੇ ਪਹੁੰਚਾਉਂਦਾ ਹੈ ਅਤੇ ਸਾਨੂੰ ਸਾਰਿਆਂ ਨੂੰ ਅਧਿਆਪਕਾਂ ਦੀ ਕਦਰ ਕਰਨੀ ਚਾਹੀਦੀ ਹੈ। ਸਕੂਲ ਦੇ ਅਧਿਆਪਕਾਂ ਨੇ ਕਿਹਾ ਕਿ ਜੋ ਅੱਜ ਵਿਧਾਇਕ ਦੇ ਵੱਲੋਂ ਪ੍ਰਸ਼ੰਸਾ ਪੱਤਰ ਅਧਿਆਪਕ ਦਿਵਸ ਉੱਤੇ ਜਿਹੜਾ ਹੈ ਦਿੱਤੇ ਗਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਰਕਾਰ ਦੇ ਵੱਲੋਂ ਸਕੂਲ ਦੇ ਵਿੱਚ ਲੈਬ ਸਥਾਪਿਤ ਕੀਤੀ ਗਈ ਹੈ ਅਤੇ ਸਰਕਾਰ ਦੇ ਵੱਲੋਂ ਵਿਦਿਆਰਥੀਆਂ ਦੇ ਆਉਣ ਜਾਣ ਦੇ ਲਈ ਇੱਕ ਮਿਨੀ ਬੱਸ ਵੀ ਦਿੱਤੀ ਗਈ ਹੈ ਅਤੇ ਸਰੀਰ ਸਰਕਾਰ ਦਾ ਜਿਹੜਾ ਹੈ ਅਸੀਂ ਧੰਨਵਾਦ ਕਰ ਰਹੇ ਹਾਂ। ਸਕੂਲ ਦੀਆਂ ਵਿਦਿਆਰਥਣਾਂ ਨੇ ਵੀ ਕਿਹਾ ਕਿ ਬੱਸ ਦੇ ਨਾਲ ਸਾਨੂੰ ਪੜ੍ਹਾਈ ਦੇ ਵਿੱਚ ਵੀ ਬਹੁਤ ਜਿਹੜਾ ਹੈ ਸੌਖਾ ਹੋਇਆ ਹੈ, ਕਿਉਂਕਿ ਜਦੋਂ ਤੋਂ ਬਾਰਿਸ਼ ਹਨੇਰੀ ਆਉਂਦੀ ਸੀ ਤਾਂ ਸਕੂਲ ਦੇ ਵਿੱਚ ਅਸੀਂ ਸਾਈਕਲ ਤੇ ਆਉਂਦੇ ਸੀ, ਬੱਸ ਲੱਗਣ ਦੇ ਨਾਲ ਸਾਡੀ ਪੜ੍ਹਾਈ ਨਿਰੰਤਰ ਚੱਲੇਗੀ।
ਤੇ ਸਟਾਫ ਜਿਹੜਾ ਉਹਦਾ ਸਨਮਾਨ ਕੀਤਾ ਹੈ, ਜਿਨ੍ਹਾਂ ਨੂੰ ਜਿਹੜੇ ਨੇ ਸਰਟੀਫਿਕੇਟ ਦਿੱਤੇ ਨੇ ਸਨਮਾਨ ਦੇ ਤੌਰ ਤੇ, ਤੇ ਬੱਚਿਆਂ ਨਾਲ ਰੂਬਰੂ ਹੋਏ ਆ ਜੀ। ਤੇ ਬਹੁਤ ਵੱਡਾ ਦਿਨ ਆ। ਡਾਕਟਰ ਰਾਧਾ ਕ੍ਰਿਸ਼ਨ ਜੀ ਜਿਹੜੇ ਕਿ ਪੂਰੇ ਦੇਸ਼ ਲਈ ਮਾਰਗਦਰਸ਼ਨ ਰਹੇ ਆ, ਸਿੱਖਿਆ ਨਾਲ ਜੋੜ ਕੇ ਉਹਨਾਂ ਨੂੰ ਦੇਖਿਆ ਜਾਂਦਾ, ਉਹਨਾਂ ਦਾ ਵੀ ਅੱਜ ਜਨਮ ਦਿਹਾੜਾ, ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬੱਚਿਆਂ ਦੇ ਵਿੱਚ ਜਿਹੜਾ ਜੀ ਗੁਰੂ ਤੇ ਸ਼ਿਸ਼ ਦਾ ਰਿਸ਼ਤਾ ਜਿਹੜਾ ਬੜਾ ਅਨਮੋਲ ਹੈ, ਕਿਉਂਕਿ ਬੱਚਿਆਂ ਦਾ ਭਵਿੱਖ ਜਿਹੜਾ ਸਾਰਾ ਉਹ ਟੀਚਰ ਜਿਹੜਾ ਜਿਹੜਾ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਯੂਨੀਵਰਸਿਟੀ ਵਿੱਚ ਐਜੂਕੇਸ਼ਨ ਦਿੰਦਾ ਹੈ ਜੀ, ਤਾਂ ਉਹ ਉਹਦਾ ਰੋਲ ਬੜਾ ਅਹਿਮੀਅਤ ਹੈ। ਬੱਚਿਆਂ ਨੂੰ ਕਿਹਾ ਕਿ ਸਵੇਰੇ ਉੱਠ ਕੇ ਮਾਂ-ਬਾਪ ਦੇ ਪੈਰੀਂ ਹੱਥ ਲਾਓ, ਮਾਂ-ਬਾਪ ਦਾ ਸਤਿਕਾਰ ਕਰੋ, ਉਸ ਤੋਂ ਬਾਅਦ ਗੁਰੂ ਜਿਹੜਾ ਤੁਹਾਡਾ ਟੀਚਰ ਜਿਹੜਾ ਉਹਦਾ ਪੂਰਾ ਸਤਿਕਾਰ ਕਰੋ, ਕਿਉਂਕਿ ਤੁਹਾਡੇ ਸੁਪਨਿਆਂ ਨੂੰ ਅਗਰ ਕੋਈ ਸਾਕਾਰ ਕਰ ਸਕਦਾ, ਅਗਰ ਤੁਹਾਡੇ ਸੁਪਨਿਆਂ ਨੂੰ ਸੱਚ ਕੋਈ ਕਰਕੇ ਦਿਖਾ ਸਕਦਾ ਤਾਂ ਉਹ ਟੀਚਰ ਹੈ ਜੀ, ਇੱਕ ਗੁਰੂ ਹੈ, ਇੱਕ ਅਧਿਆਪਕ ਹੈ। ਸੋ ਅੱਜ ਅਧਿਆਪਕ ਦਿਵਸ ਤੇ ਸਾਰੇ ਟੀਚਰ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਬਾਦ, ਸਾਰੇ ਅਧਿਆਪਕਾਂ ਨੂੰ, ਪੰਜਾਬ, ਭਾਰਤ, ਦੁਨੀਆ ਭਰ ਦੇ ਵਿੱਚ ਜਿੱਥੇ ਵੀ ਟੀਚਰ ਇਸ ਕਿੱਤੇ ਨਾਲ ਜੁੜੇ ਹੋਏ ਨੇ ਸਾਰੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਤੁਸੀਂ ਕੋਈ ਬਚਪਨ ਦੀ ਗੱਲ ਜੋ ਟੀਚਰ ਤੇ ਸਟੂਡੈਂਟ ਦੇ ਵਿੱਚ ਰਿਸ਼ਤੇ ਦੀ ਕੋਈ ਸ਼ੇਅਰ ਕਰਨਾ ਚਾਹੁੰਦੇ?
ਹਾਂ ਬਿਲਕੁਲ ਜੀ, ਮੈਂ ਤਾਂ ਅੱਜ ਵੀ ਡਿਸਕਸ ਕੀਤੀ ਹੈ। ਸਾਡੇ ਇੱਕ ਹਿੰਦੀ ਦੇ ਟੀਚਰ ਸੀਗੇ ਜੀ, ਤੇ ਉਹਨਾਂ ਦਾ ਨਾਂ ਸੀ ਯਗਦੱਤ, ਤੇ ਉਹ ਅਕਸਰ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਉਹ ਨਵੇਂ ਕੱਪੜਿਆਂ 'ਚ ਹੀ ਸੋਹਣਾ ਲੱਗਦਾ, ਪੁਰਾਣੇ ਕੱਪੜਿਆਂ 'ਚ ਵੀ ਬੰਦਾ ਸੋਹਣਾ ਲੱਗ ਸਕਦਾ, ਜੇ ਆਪਾਂ ਉਹਨਾਂ ਨੂੰ ਪ੍ਰੋਪਰ ਧੋ ਕੇ ਔਰ ਪ੍ਰੈਸ ਕਰਕੇ ਪਾਈਏ ਤਾਂ ਉਹਦੇ ਵਿੱਚ ਵੀ ਬੰਦਾ ਜਿਹੜਾ ਚੰਗਾ ਲੱਗਦਾ। ਯਾਨੀ ਕਹਿਣ ਦਾ ਭਾਵ ਹੈ ਕਿ ਜ਼ਿੰਦਗੀ ਜਿਹੜੀ ਆ, ਜ਼ਿੰਦਗੀ ਦੇ ਵਿੱਚ ਆਪਾਂ ਜੋ ਸਾਨੂੰ ਮਿਲ ਰਿਹਾ ਸੀ ਉਹ ਤੋਂ ਸੰਤੁਸ਼ਟ ਹੋ ਕੇ ਉਹਨੂੰ ਮੈਨੇਜ ਕਰਕੇ ਚੱਲੀਏ ਤਾਂ ਜ਼ਿੰਦਗੀ ਖੂਬਸੂਰਤ ਬਣ ਸਕਦੀ ਹੈ। ਸੋ ਇਹੋ ਜਿਹੀਆਂ ਯਾਦਾਂ ਬਹੁਤ ਨੇ, ਔਰ ਕਾਲਜ ਟਾਈਮ ਦੀਆਂ ਯਾਦਾਂ ਬਹੁਤ ਨੇ। ਸਾਡੇ ਮੇਰੇ ਗੁਰੂ ਹਰਪਾਲ ਟਿਵਾਣਾ ਸਾਹਿਬ, ਜਿਨ੍ਹਾਂ ਤੋਂ ਮੈਂ ਥੀਏਟਰ ਸਿੱਖਿਆ, ਉਹਨਾਂ ਦੀਆਂ ਇੱਕ ਇੱਕ ਗੱਲ ਯਾਦ ਆ, ਸਟੇਜ ਤੇ ਕਿਵੇਂ ਖੜਨਾ, ਬੋਲਣਾ ਕਿਵੇਂ ਆ, ਤੁਹਾਡੀ ਬਾਡੀ ਲੈਂਗੁਏਜ ਕੀ ਆ, ਤੁਸੀਂ ਐਕਸ਼ਨ ਰਿਐਕਸ਼ਨ ਕੀ ਹੈ, ਤੁਹਾਡਾ ਜਿਹੜਾ ਜਿਹੜੀ ਪ੍ਰੋਨਾਂਸੀਏਸ਼ਨ ਆ ਲਫ਼ਜ਼ਾਂ ਦੀ, ਉਹ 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 ਤੁਸੀਂ ਕਿਵੇਂ ਡਿਲੀਵਰ ਕਰਨੀ ਹੈ, ਬੜਾ ਕੁਝ ਸਿਖਾਇਆ ਉਹਨਾਂ ਨੇ ਜ਼ਿੰਦਗੀ ਦੇ ਵਿੱਚ। ਸੋ ਗੁਰੂ ਜਿਹੜਾ ਹੁੰਦਾ, ਟੀਚਰ ਜਿਹੜਾ ਹੁੰਦਾ, ਹਮੇਸ਼ਾ ਹੀ ਸਨਮਾਨਯੋਗ ਹੈ, ਔਰ ਜ਼ਿੰਦਗੀ ਦੇ ਵਿੱਚ ਬੰਦਾ ਕੁਝ ਵੀ ਬਣ ਜਾਵੇ, ਕਿਸੇ ਵੀ ਅਹੁਦੇ ਤੇ ਪਹੁੰਚ ਜਾਵੇ, ਪਰ ਉਹਨਾਂ ਦੇ ਟੀਚਰਾਂ ਦਾ ਯੋਗਦਾਨ ਜਿਹੜਾ ਪਾਇਆ ਉਹ ਜ਼ਿੰਦਗੀ ਦੇ ਵਿੱਚ ਉਹਦੀ ਕੋਈ ਕੀਮਤ ਨਹੀਂ ਹੁੰਦੀ, ਉਹ ਹਮੇਸ਼ਾ ਹੀ ਦਿਲ ਦੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਰਹਿੰਦਾ।
ਦੇਖੋ, ਕੈਨੇਡਾ ਇੱਕ ਵੱਖਰਾ ਮੁਲਕ ਹੈ ਜੀ, ਉਹਨਾਂ ਦੀ ਆਪਣੀ ਇੱਕ ਆਪਣਾ ਪੋਲੀਟੀਕਲ ਸਿਸਟਮ ਹੈ। ਜਸਟਿਨ ਟਰੂਡੋ ਪਿਛਲੇ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਤੀਸਰੀ ਵਾਰ ਪ੍ਰਾਈਮ ਮਿਨਿਸਟਰ ਨੇ ਔਰ ਐਨਡੀਪੀ ਜਿਹੜੇ ਜਗਮੀਤ ਸਿੰਘ ਉਹਨਾਂ ਦੇ ਨਾਲ ਅਲਾਈਅੰਸ ਦੇ ਵਿੱਚ ਕਰ ਰਹੇ ਸੀਗੇ, ਸਮਰਥਨ ਵਾਪਸ ਲੈ ਲਿਆ। ਬਿਲਕੁਲ, ਜੇ ਸਰਕਾਰ ਨਵੇਂ ਇਲੈਕਸ਼ਨ ਵਾਲੇ ਪਾਸੇ ਜਾਂਦੀ ਹੈ ਤਾਂ ਫਿਰ ਕੈਨੇਡਾ ਦੇ ਲੋਕ ਜਿਹੜੇ ਆ, ਕਿਉਂਕਿ ਕੈਨੇਡਾ ਇੱਕ ਇੱਕ ਸੌ ਵੀਹ ਮੁਲਕਾਂ ਦੇ ਇਮੀਗ੍ਰੈਂਟ ਲੋਕਾਂ ਦਾ ਬਣਾਇਆ ਇੱਕ ਮੁਲਕ ਹੈ। ਬਾਹਰੋਂ ਆਏ ਲੋਕ ਜਿਹੜੇ ਆ ਮਿਹਨਤ ਕਰਦੇ ਆ, ਆਪਣੇ ਕਾਰੋਬਾਰ ਸਟੈਬਲਿਸ਼ ਕਰਦੇ ਆ, ਸਰਕਾਰ ਨੂੰ ਟੈਕਸ ਪੇ ਕਰਦੇ ਆ, ਘਰ ਖਰੀਦਦੇ ਆ, ਮਾਰਕੀਟ ਦੇ ਵਿੱਚ ਸ਼ਾਪਿੰਗ ਕਰਦੇ ਆ ਔਰ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਬਹੁਤ ਵੱਡੀ ਦੇਣ ਹੈ ਜੀ ਐਨ ਆਰ ਆਈ ਦੀ, ਖਾਸ ਕਰਕੇ ਪੰਜਾਬੀ ਭਰਾਵਾਂ ਦੀ। ਤੇ ਉਹ ਡਿਪੈਂਡ ਕਰਦਾ ਹੁਣ ਜਿਹੜੇ ਲੋਕ ਨੇ ਉੱਥੋਂ ਦੇ ਕਿ ਉਹ ਕਿਵੇਂ ਚਾਹੁੰਦੇ ਆ, ਪਿਛਲੇ ਦਸ ਸਾਲ ਦਾ ਕਾਰਜਕਾਲ ਕਿਵੇਂ ਦਾ ਰਿਹਾ, ਅੱਗੇ ਕਿਵੇਂ ਕਰਨਾ, ਤੇ ਇਹ ਉਹਨਾਂ ਦੇ ਉੱਪਰ ਡਿਪੈਂਡ ਆ। ਪਰ ਕੈਨੇਡਾ ਬਹੁਤ ਖੂਬਸੂਰਤ, ਬੜਾ ਸ਼ਾਂਤ ਮੁਲਕ ਹੈ ਜੀ ਔਰ ਤਕਰੀਬਨ ਸਾਢੇ ਕੁ ਤਿੰਨ ਪੌਣੇ ਚਾਰ ਕਰੋੜ ਆਬਾਦੀ ਹੈ ਪੂਰੇ ਕੈਨੇਡਾ ਦੀ, ਤੇ ਇਹਨੂੰ ਮੈਨੇਜ ਕਰਕੇ ਕਿਵੇਂ ਚੱਲਣਾ, ਲੋਕ ਲੋਕ ਬਹੁਤ ਸਮਝਦਾਰ ਨੇ। ਆਪਣੇ ਵਾਂਗੂ ਗਲੀਆਂ ਨਾਲੀ ਦੀ ਰਾਜਨੀਤੀ ਉੱਥੇ ਨਹੀਂ ਕਰਦੇ, ਆਪਣੇ ਵਾਂਗੂ ਨੂੰ ਕਹਿੰਦੇ ਕਿ ਧਰਮਸ਼ਾਲਾ ਲਈ ਪੈਸੇ ਜਾਂ ਉਹ ਪੋਲਿਟਿਕਸ ਉੱਥੇ ਨਹੀਂ ਹੁੰਦੀ। ਉੱਥੇ ਗੱਲ ਹੁੰਦੀ ਹੈ ਇਕਨੋਮੀ ਦੀ, ਉੱਥੇ ਗੱਲ ਹੁੰਦੀ ਹੈ ਜੀ ਐਜੂਕੇਸ਼ਨ ਦੀ, ਗੱਲ ਹੁੰਦੀ ਹੈ ਹੈਲਥ ਦੀ, ਤੇ ਉਹਦੇ ਵਿੱਚ ਕੁਆਲਿਟੀ ਜੇ ਪਹਿਲਾਂ ਹੈ ਤਾਂ ਉਹਦੇ ਵਿੱਚ ਹੋਰ ਕੁਆਲਿਟੀ ਵਾਸਤੇ ਕੀ ਕਰਨਾ ਚਾਹੀਦਾ, ਜੇ ਜੀਡੀਪੀ ਨੂੰ ਹੋਰ ਸਟਰੋਂਗ ਕਰਨਾ ਤਾਂ ਉਹਦੇ ਲਈ ਕੀ ਕੰਮ ਕਰਨਾ ਚਾਹੀਦਾ। ਜੇ ਕੈਨੇਡਾ ਜਿੱਥੇ ਮੈਂ ਰਿਹਾ ਤੇਰਾਂ ਚੌਦਾਂ ਸਾਲ, ਅਲਬਰਟਾ ਜਿਹੜੀ ਜਿੱਥੇ ਤੇਲ ਹੈ ਜੀ, ਉਹਦੀ ਇਕਨੋਮੀ ਬਹੁਤ ਇੰਪੋਰਟੈਂਟ ਹੈ ਜੀ ਪੂਰੇ ਕੈਨੇਡਾ ਵਾਸਤੇ। ਔਰ ਅਨਇੰਪਲੋਇਮੈਂਟ, ਬੇਰੁਜ਼ਗਾਰੀ ਜਿਹੜੀ ਹੈ ਬਹੁਤ ਘੱਟ ਹੈ, ਰੁਜ਼ਗਾਰ ਬਹੁਤ ਵੱਡਾ ਇੱਕ ਮੁੱਦਾ ਹੈ ਜੀ ਕੈਨੇਡਾ ਦੇ ਵਿੱਚ। ਰਹਿਣ ਸਹਿਣ ਵਾਸਤੇ, ਕੈਨੇਡਾ 'ਚ ਰਹਿਣ ਵਾਸਤੇ ਲੋਕਾਂ ਲਈ ਘਰ ਜਿਹੜੇ ਆ ਉਹ ਉਹਦੀ ਬਹੁਤ ਵੱਡੀ ਕਮੀ ਪਾਈ ਜਾ ਰਹੀ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਰਕਾਰ ਜਿਹੜੀ ਹੈ ਉਹਨੂੰ ਟੇਕ ਕੇਅਰ ਕਰ ਰਹੀ ਹੈ ਔਰ ਜੋ ਵੀ ਅੱਛਾ ਕਰੇਗਾ ਔਰ ਜੋ ਵੀ ਅੱਛੀ ਉਮੀਦ ਲੈ ਕੇ ਆਏਗਾ, ਮੇਰੇ ਖਿਆਲ ਦੁਬਾਰਾ ਉਹਨੂੰ ਮੌਕਾ ਮਿਲੇਗਾ।